ਕਾਤਸਾ ਵਾਰਜੇ ਕੀ ਫਤੇ ਇਤਿਹਾਸਿਕ ਤੌਰ ਤੇ ਪੰਜਾਬ ਦੀ ਧਰਤੀ ਜੰਗ ਦਾ ਮੈਦਾਨ ਰਹੀ ਹੈ ਰਤਨ ਸਮੇਂ ਤੇ ਵੀ ਤੇ ਅੱਜ ਵੀ ਜਿਹੜਾ ਇੱਥੇ ਦਾ ਇਤਿਹਾਸ ਹੈ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ 65 71 ਚ 10 ਕਿਲੋਮੀਟਰ ਆਬਾਦੀ ਬਾਰਡਰ ਤੋਂ ਪਿੱਛੇ ਹਟਾਤੀ ਸੀਗੀ ਫਸਲਾਂ ਸਾੜਤੀਆਂ ਸੀ ਕਿਉਂਕਿ ਦੁਸ਼ਮਣ ਦੇਖਣਾ ਚਾਹੀਦਾ ਔਰ ਉਸ ਤੋਂ ਉਪਰੰਤ ਮੈਨਾ ਵੀ ਲੱਗੀਆਂ ਹੈਗੀਆਂ ਬਾਰਡਰ ਤੇ ਦਾਰਾਂ ਵੀ ਲੱਗੀਆਂ ਹੈਗੀਆਂ ਜ਼ਿਮੀਂਦਾਰਾਂ ਨੂੰ ਆਵਾਜ਼ਾਂ ਵੀ ਰੋਕੀ ਗਈ ਹੈਗੀ ਐ ਔਰ ਇੱਥੇ ਇੰਡਸਟਰੀ ਉੱਡ ਗਈ ਹੈਗੀ ਐ ਕਿਉਂਕਿ ਕੋਈ ਵੀ ਇੰਡਸਟਰੀ ਜਾਂ ਇਨਵੈਸਟਮੈਂਟ ਜਿੱਥੇ ਜੰਗ ਦਾ ਮਾਹੌਲ ਹੋਵੇ ਬਾਰਡਰ ਏਰੀਆ 'ਚ ਉੱਥੇ ਬਸਤੀ ਨਹੀਂ ਹੈ ਇਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਰਿਹਾ ਹੈ ਔਰ ਜਿੱਥੇ ਇਹ ਨੁਕਸਾਨ ਰਿਹਾ ਹੈ ਉੱਥੇ ਸ਼ਰਮਨੀ ਕਾਲੀ ਦੇ ਲੰਬਰਸਰ ਨੇ ਖੁੱਲੇ ਬਾਰਡਰ ਦੀ ਮੰਗ ਕੀਤੀ ਹੈ ਤਾਂ ਕਿ ਆਵਾਜ਼ਾਂ ਵੀ ਵੀ ਹੋਏ ਵਪਾਰ ਵੀ ਹੋਏ ਔਰ ਇੰਡੀਆ ਦੀ ਜੀਡੀਪੀ 1% ਦੇ ਵਾਧੇ ਦੇ ਵਿੱਚ ਜਾਵੇ ਪਰ ਜਿਵੇਂ ਅਸੀਂ ਦੇਖਦੇ ਹਾਂ ਕਿ ਜਿਹੜੀਆਂ ਉਰੇ ਖਿਆਲਤ ਤੇ ਸੋਚਾਂ ਇੱਕ ਪਾਸੇ ਐਂਟੀ ਮੁਸਲਮ ਐਂਟੀ ਇਸਲਾਮ ਦਾਮोदर ਬਨਾਇਕ ਸਰਵਰ ਕਰਤੇ ਵਰਗਿਆਂ ਦੀ ਆਰਐਸਐਸ ਹਿੰਦੂ ਮਹਾਸਭਾ ਦੀ ਹੈ ਦੂਜੇ ਪਾਸੇ ਇਸਲਾਮਿਸਟ ਸੋਚ ਜਿਹੜੀ ਪਾਕਿਸਤਾਨ ਦੇ ਵਿੱਚ ਹੈਗੀ ਹੈ ਇੱਕ ਦੂਜੇ ਨੂੰ ਵਿਤਕਰੇ ਨਾਲ ਦੇਖਦੀ ਹੈ ਔਰ ਮਾਹੌਲ ਬਣਿਆ ਰਹਿੰਦਾ ਹੈਗਾ ਜਿੱਥੇ ਪੰਜਾਬ ਦਾ ਭਲਾ ਸ਼ਾਂਤੀ ਤੇ ਅਮਨ ਚ ਹੈਗਾ ਵਪਾਰ ਚ ਹੈਗਾ ਉਥੇ ਜਿਹੜਾ ਆਮ ਵਿਅਕਤੀ ਹੈ ਉਹਦੇ ਵਿੱਚ ਮਤ ਐਨ ਮਸਲਿਆ ਜਾਂਦਾ ਹੈਗਾ ਜੇ ਆਪਾਂ ਦੇਖੀਏ ਫਿਰੋਜ਼ਪੁਰ ਦੇ ਵਿੱਚ ਜਦ ਗੋਲਾਬਾਜੀ ਹੋਈ ਹੈ ਇੱਥੇ ਤੁਸੀਂ ਦੇਖੋ ਕਿੰਨਾ ਨੁਕਸਾਨ ਹੋਇਆ ਹੈ ਬੰਦੇ ਦੇ ਸਾਰੇ ਕੱਪੜੇ ਸੜ ਗਏ ਆ ਗੱਡੀ ਸੜ ਗਈ ਹੈ ਉਹ ਹਸਪਤਾਲ ਚ ਦਾਖਲ ਹੋਇਆ ਹੈਗਾ ਹੁਣ ਐਕਸ ਗ੍ਰੇਸ਼ੀਆ ਮਤਲਬ ਮਰਜ਼ੀ ਦੇ ਮੁਤਾਬਕ ਜਿਹੜੀ ਕੰਪਨਸੇਸ਼ਨ ਮਿਲਦੀ ਹੈਗੀ ਐ ਉਹ ਸਰਕਾਰਾਂ ਦੀ ਮਰਜ਼ੀ ਆ ਹੋਵੇ ਨਾ ਹੋਵੇ ਪਰ ਕਿਉਂਕਿ ਪੰਜਾਬ ਨੂੰ ਵਾਰ-ਵਾਰ ਅਸੀਂ ਦੇਖਿਆ ਕਿ ਇਸ ਕੰਗੇ ਚ ਫਸਦੇ ਹੋਏ ਅਸੀਂ ਇੱਕ ਪੰਜਾਬ ਬਹੁ ਲੋਸਸ ਕੰਪਨਸੇਸ਼ਨ ਐਂਡ ਰੀਹੈਬਿਲਿਟੇਸ਼ਨ ਬਿਲ 2025 ਲੋਕ ਸਭਾ ਦੇ ਵਿੱਚ ਪ੍ਰੈਜ਼ੈਂਟ ਕਰਨਾ ਚਾਹੁੰਦੇ ਆ ਅਸੀਂ ਕੋਈ ਐਮਪੀ ਸਾਡੇ ਪਾਰਟੀ ਦਾ ਇਸ ਮੌਕੇ ਤੇ ਹੈ ਨਹੀਂ ਸੋ ਪੰਜਾਬ ਦੇ ਐਮਪੀਆ ਨੂੰ ਅਸੀਂ ਬੇਨਤੀ ਕਰਾਂਗੇ ਕਿ ਇਹ ਜਿਹੜਾ ਕਿਸੇ ਵਿਅਕਤੀ ਦਾ ਨੁਕਸਾਨ ਹੁੰਦਾ ਹੈ ਉਹਦੇ ਵਾਸਤੇ ਮੈਕੈਨਿਜ਼ਮ ਸੈੱਟ ਕਰਦਾ ਹੈਗਾ ਕਿ ਕਿਵੇਂ ਤੁਸੀਂ ਉਹਦੇ ਵਾਸਤੇ ਮੁਆਵਜ਼ਾ ਸਰਕਾਰ ਮਜਬੂਰ ਹੋਊਗੀ ਇਹਦੇ ਵਿੱਚ ਜਿਹੜਾ ਇਹ ਹੈਗਾ ਇਹ ਪ੍ਰੀਐਂਬਲ ਦੇ ਮੁਤਾਬਕ ਜਿਹੜੇ ਆਰਟੀਕਲ 21 ਹੈ ਰਾਈਟ ਟੂ ਲਾਈਫ ਐਂਡ ਪਰਸਨਲ ਲਿਬਰਟੀ ਆਰਟੀਕਲ 30A ਜਿਹੜਾ ਪ੍ਰੋਪਰਟੀ ਦੇ ਪੱਖ 'ਚ ਆਰਬਿਟਰੀ ਡੇਪਰਿਵੇਸ਼ਨ ਦੇ برخلاف ਇਹ ਗੱਲ ਕਰਦਾ ਹੈ ਔਰ ਜਿਹੜੀ ਸਟੇਟ ਦੀ ਡਿਊਟੀ ਹੈ ਕਿ ਜਸਟਿਸ ਤੇ ਹਿਊਮਨ ਟ੍ਰੀਟਮੈਂਟ ਸਾਰਿਆਂ ਦੀ ਹੋਏ ਜਿਹੜੇ ਅਫੈਕਟਡ ਬਾਈ ਆਰਮਡ ਕਨਫਲਿਕਟ ਆਫ ਕ੍ਰਾਸ ਬਾਰਡਰ ਐਗਰੈਸ਼ਨ ਹੈ ਉਸ ਦੇ ਤਹਿਤ ਔਰ ਅਸੀਂ ਇੱਥੇ ਇੱਕ ਇਤਿਹਾਸਿਕ ਮਿਲਟਰੀ ਦਾ ਸਕੰਜੇ ਦੇ ਵਿੱਚ ਫਸੇ ਹੋਏ ਦੇ ਇਹ ਇਹ ਸਾਰੀਆਂ ਗੱਲਾਂ ਕਰਕੇ ਅਸੀਂ ਜਿਹੜਾ ਰਾਈਟ ਟੂ ਕੰਪਨਸੇਸ਼ਨ ਹੈਗਾ ਉਹ ਅਸੀਂ ਕਿਹਾ ਕਿ ਲਾਸ ਆਫ ਲਾਈਫ ਮਿਨਿਮਮ 25 ਲੱਖ ਟੂ ਦਾ ਨੈਕਸਟ ਆਫ ਕਿਨ ਆਫ ਈਚ ਡੀਸੀਜ਼ਡ ਹੋਣਾ ਚਾਹੀਦਾ ਪਰਮਨੈਂਟ ਡਿਸੇਬਿਲਟੀ ਅਪ ਟੂ 20 ਲੱਖ ਰੁਪਏ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਜੇ ਲਾਸ ਆਫ ਪ੍ਰੋਪਰਟੀ ਹੋਏ ਬੇਸਡ ਔਨ ਅਫੀਸ਼ੀਅਲ ਵੈਲਿਊਏਸ਼ਨ ਆਫ ਪ੍ਰਵੇਲਿੰਗ ਮਾਰਕੀਟ ਰੇਟ ਉਹ ਜ਼ਮੀਨ ਜਾਇਦਾਦ ਉਹਨਾਂ ਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਜੇ ਡਿਸਪਲੇਸਮੈਂਟ ਹੋ ਜੇ ਮਤਲਬ ਕਿ ਤੁਹਾਨੂੰ ਬਾਰਡਰ ਤੋਂ ਹਟਾਤਾ ਤੁਹਾਡੇ ਘਰਾਂ ਚੋਂ ਕੱਢਤਾ ਉਦੇ ਵਿੱਚ ਮੰਥਲੀ ਅਲਾਉਂਸ ਫॉर ਰੈਂਟ ਰਾਸ਼ਨ ਤੇ ਐਸੈਂਸ਼ੀਅਲ ਨੀਡ ਫॉर ਅ ਮਿਨਿਮਮ ਆਫ 12 ਮੀਨ ਇਹ ਕਿ ਕਵਰੀ ਕੋਈ ਬੰਦਾ ਘਰੋਂ ਚਲੇ ਜਾਂਦਾ ਮੁੜ ਵਸੀ ਉਹਨੂੰ ਹੋਣਾ ਮੁਸ਼ਕਿਲ ਹੁੰਦਾ ਹੈ ਰੀਹੈਬਿਲਿਟੇਸ਼ਨ ਬੇਸਿਸ ਹੋਣੇ ਚਾਹੀਦੇ ਆ ਜਿਦੇ ਵਿੱਚ ਇਸਟੈਬਲਿਸ਼ ਟੈਂਪਰਰੀ ਐਂਡ ਪਰਮਨੈਂਟ ਰੀਲੀਫ ਕੈਂਪਸ ਐਂਡ ਹਾਊਸਿੰਗ ਸਕੀਮਸ ਫॉर ਡਿਸਪਲੇਸਡ ਪਰਸਨਸ ਪ੍ਰੋਵਾਈਡ employment ਗਾਰੰਟੀ ਆਫ ਫਾਈਨੈਂਸ਼ੀਅਲ ਹੈਲਪ ਟੂ ਅਫੈਕਟਡ ਹਾਊਸਹੋਲਡਸ ਆਫ ਅ ਐਜੂਕੇਸ਼ਨ ਕੰਟੀਨਿਉਟੀ ਸਕੀਮਸ ਫॉर ਡਿਸਪਲੇਸਡ ਚਿਲड्रन ਪਰਵਾਇਡ ਸਾਈਕੋਲੋਜੀਕਲ ਸਪੋਰਟ ਜਿਹੜਾ ਟਰਾਮਾ ਉਹ ਫੇਸ ਕਰਦੇ ਆ ਇਹਦੇ ਵਾਸਤੇ ਇੱਕ ਸਟੈਚੂਟਰੀ ਬਾਡੀ ਖੜੀ ਹੋਣੀ ਚਾਹੀਦੀ ਹੈ ਸੈਂਟਰਲ ਗਵਰਨਮੈਂਟ ਜਿਹਦੇ ਵਿੱਚ ਹੋਮ ਅਫੇਅਰਸ ਡਿਫੈਂਸ ਰੂਰ ਡਿਵੈਲਪਮੈਂਟ ਨੈਸ਼ਨਲ ਹਿਊਮਨ ਰਾਈਟਸ ਦੇ ਵਿਅਕਤੀ ਗਵਰਨਮੈਂਟ ਪੰਜਾਬ ਦੇ ਤੇ ਸਿਵਲ ਸੋਸਾਇਟੀ ਦੇ ਬੰਦੇ ਉਸ ਦੇ ਵਿੱਚ ਹੋਣੇ ਚਾਹੀਦੇ ਆ ਡਿਸਟ੍ਰਿਕਟ ਤੇ ਵਾਰ ਰੀਲੀਫ ਕਮੇਟੀ ਹੋਣੀ ਚਾਹੀਦੀ ਹੈ ਤੇ ਕਲੇਮ ਦਾ ਪ੍ਰੋਸੀਜਰ ਸੈਟ ਆਊਟ ਹੋਣਾ ਚਾਹੀਦਾ ਕਿੱਥੇ ਆਪਾਂ ਨੇ ਫਾਈਲਿੰਗ ਕਰਨੀ ਹੈ ਜੋ ਵੀ ਇਫੈਕਟਡ ਪਰਸਨ ਹੈ ਉਹ ਦੇ ਲੀਗਲ ਰੈਪਰੈਜ਼ੈਂਟੇਟਿਵ ਮੇ ਸਬਮਿਟ ਕਲੇਮ ਵਿਦਰਨ 12 ਮੰਥਸ ਆਫ ਦਿ ਇਨਸੀਡੈਂਟ ਬਰਡਨ ਆਫ ਪ੍ਰੂਫ ਸ਼ਲ ਰੈਸਟ ਵਿਦ ਦਿ ਸਟੇਟ ਟੂ ਰਿਬਾਟ ਬੋਨਫਾਈਡ ਕਲੇਮਸ ਵੈ ਕਨਫਲਿਕਟ ਇਜ਼ ਐਵਿਡੈਂਟ ਜਿਵੇਂ ਹੁਣ ਜੰਗ ਹੋਈ ਹੈ ਸਟੇਟ ਕਹਿ ਸਕਦਾ ਕਿ ਕੋਈ ਜੰਗ ਨਹੀਂ ਹੋਈ ਪਰ ਉਹਨੂੰ ਕਰਨਾ ਪੈਣਾ ਹੈ ਜਿਹੜਾ ਅਫੈਕਟਡ ਆ ਉਹਨੂੰ ਨਹੀਂ ਕਲੇਮ ਕਰਨਾ ਪੈਣਾ ਕਿ ਜੰਗ ਹੋਈ ਹੈ ਕਿ ਨਹੀਂ ਅਪੀਲਸ ਸਟੇਟ ਰੀਲੀਫ ਪੈਲਟ ਟ੍ਰਿਬਿਊਨਲ ਉਹਦੇ ਲਈ ਸੈਟ ਅਪ ਹੋਣਾ ਚਾਹੀਦਾ ਇਦੇ ਲਈ ਬਜਟ ਅਲੋਕੇਸ਼ਨ ਹੋਣੀ ਚਾਹੀਦੀ ਹੈ ਸੈਂਟਰਲ ਗਵਰਨਮੈਂਟ 20000 ਕਰੋੜ ਦਾ ਇਹਦਾ ਬਜਟ ਸੈੱਟ ਰੱਖੇ ਇਹ ਨਾਨ ਲੈਬਸਬਲ ਹੋਊਗਾ ਤੇ ਕੰਟਰੋਲਰ ਤੇ ਆਡੀਟਰ ਜਨਰਲ ਇਹਦੀ ਆਡਿਟ ਕਰ ਸਕਦਾ ਹੈਗਾ ਬਾਰ ਅ ਸਿਵਲ ਐਂਡ ਕ੍ਰਿਮिनल ਲਾਇਬਿਲਟੀ ਜਿਹੜੇ ਇਸ ਤੇ ਕੰਮ ਕਰਦੇ ਉਹ ਤੇ ਇਹ ਨਹੀਂ ਹੋਣਾ ਚਾਹੀਦੀ ਸਿਵਲ ਤੇ ਕ੍ਰਿਮिनल ਲਾਇਬਿਲਟੀ ਤੇ ਸੈਂਟਰਲ ਗਵਰਨਮੈਂਟ ਸਮੇਂ-ਸਮੇਂ ਤੇ ਇਹਦੇ ਨੂੰ ਤਬਦੀਲ ਕਰ ਸਕਦੀ ਹੈਗੀ ਆ ਜਿਹੜੇ ਕੋਈ ਵੀ ਕਿਸੇ ਦੇ ਹਿਊਮਨ ਰਾਈਟਸ ਆ ਉਹ ਇਸ ਲੋਕ ਕਰਕੇ ਇਫੈਕਟ ਨਹੀਂ ਹੋਣੇ ਚਾਹੀਦੇ ਸੋ ਇਹ ਅਸੀਂ ਇੱਕ ਲੋਕ ਸਭਾ ਵਾਸਤੇ ਬਿੱਲ ਤਿਆਰ ਕੀਤਾ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਭਾਵੇਂ ਅੰਮ੍ਰਿਤਸਰ ਸਾਹਿਬ ਜਿੱਤਿਆ ਨਹੀਂ ਐ ਸੀ ਅਸੀਂ ਮੌਜੂਦਾ ਐਮਪੀ ਔਜਲਾ ਸਾਹਿਬ ਨੂੰ ਵੀ ਇਹ ਦੇ ਕੇ ਆਵਾਂਗੇ ਤੇ ਅਸੀਂ ਹਰੇਕ ਪੰਜਾਬ ਦੇ ਐਮਪੀ ਨੂੰ ਬੇਨਤੀ ਕਰਦੇ ਆਂ ਕਿ ਇਹ ਬਿੱਲ ਲੋਕ ਸਭਾ ਚ ਸਾਰਿਆਂ ਦੀ ਸਹਿਮਤੀ ਨਾਲ ਮੂਵ ਹੋਣਾ ਚਾਹੀਦਾ ਹੈ ਕਿਉਂਕਿ ਪੰਜਾਬ ਬਾਰਡਰ ਤੇ বাসਦੇ ਹੋਏ ਬਸਨਿਕਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੁੰਦਾ ਹੈ ਇਹ ਬਹੁਤ ਐਸੈਂਸ਼ੀਅਲ ਹੈ ਅਸੀਂ ਜਿਵੇਂ ਹੁਣ ਦੇਖਿਆ ਹੈਗਾ ਇਸ ਦੇ ਨਾਲ ਅੱਜ ਸਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਪ੍ਰੋਸੈਸ ਸ਼ੁਰੂ ਕਰ ਰਹੇ ਹਾਂ ਜਿਹਦੇ ਵਿੱਚ ਪ੍ਰੈਜ਼ੀਡੈਂਟ ਡੋਨਲਡ ਜੇ 트ੰਪ ਨੂੰ ਇਸ ਸਾਲ ਦਾ ਨੋਬਲ ਪੀਸ ਲਾਉਰੀਅਟ ਡਿਕਲੇਅਰ ਕਰਨ ਦੀ ਅਸੀਂ ਇਥੋਂ ਮੂਵਮੈਂਟ ਚੋਰ ਰਹੇ ਹਾਂ ਇਹ ਜਿਹੜਾ ਇੱਕ ਤੋਂ ਬਾਅਦ ਦੂਜਾ ਵਧਾ ਕੇ ਜਵਾਬ ਦੇ ਹੀ ਹੋ ਰਹੇ ਸੀਗੇ ਬੰਬਾਂ ਨਾਲ ਇੰਡੀਆ ਤੇ ਪਾਕਿਸਤਾਨ ਉਹ ਵੀ ਉਸ ਥਾਂ ਦੇ ਉੱਤੇ ਜਿੱਥੇ ਨਿਊਕਲੀਅਰ ਪ੍ਰਵਾਹੂ ਸ਼ਸਤਰ ਦਾ ਜੰਗ ਦਾ ਮਾਹੌਲ ਹੈ ਇਹ ਜਵਾਬ ਬਿਲਕੁਲ ਬੰਬਾਂ ਨਾਲ ਇੱਕ ਦੂਜੇ ਨੂੰ ਦੇ ਰਹੇ ਸੀ ਇਹਦੇ ਵਿੱਚ ਜਿਹੜਾ ਡੋਨਲਡ ਜੇ ਡਰੰਪ ਨੇ ਇੰਟਰਵੈਂਸ਼ਨ ਕੀਤੀ ਹੈ ਡੀਸਕਲੇਸ਼ਨ ਕੀਤੀ ਹੈ ਅਸੀਂ ਸਮਝਦੇ ਹਾਂ ਇਹਨਾਂ ਨੇ ਪੰਜਾਬ ਬਚਾਤਾ ਹੈਗਾ ਦੋਨੇ ਪਾਸੇ ਦਾ ਸਾਡੇ ਧਾਰਮਿਕ ਸਥਾਨ ਬਚਾਤੇ ਹੈਗੇ ਆ ਮਨੁੱਖਤਾ ਨੂੰ ਬਚਾਤਾ ਹੈਗਾ ਜਿਹੜੇ ਉਹਰੇ ਪ੍ਰੋਫੈਸਰ ਐਲਨ ਰੋਬੋਕ ਡਾਕਟਰ ਲੂਕ ਓਮਾਨ ਪ੍ਰੋਫੈਸਰ ਚਾਰਲਸ ਬਾਡੀ ਨੇ ਨਿਊਕਲੀਅਰ ਜੰਗ ਇੰਡੀਆ ਤੇ ਪਾਕਿਸਤਾਨ ਦੀ ਮਾਡਲਿੰਗ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਹੈ ਕਿ ਪੂਰੇ ਵਿਸ਼ਵ ਦੇ ਵਿੱਚ ਸਟਾਵੇਸ਼ਨ ਓਵਰ ਅ ਬਿਲੀਅਨ ਪੀਪਲ ਹੋ ਜੂਗੀ ਕਿਉਂਕਿ ਧੁੰਦਲਾ ਹਵਾਈ ਜਿਹੜਾ ਧੁੰਦ ਹੋਊਗੀ ਉਸ ਤੇ ਐਸ਼ਸ ਤੇ স্মੋਕ ਹੋਣਗੇ ਉਹਦੇ ਨਾਲ ਸੂਰਜ ਵੀ ਘਾਟ ਪੈ ਜਾਊਗੀ ਫਸਲਾਂ ਖਤਮ ਹੋ ਜਾਣਗੀਆਂ ਅਸੀਂ ਸਮਝਦੇ ਹਾਂ ਕਿ 트럼ਪ ਸਾਹਿਬ ਨੇ ਇਸ ਚੀਜ਼ ਨੂੰ ਸਿਆਣਦੇ ਹੋਏ ਕਿ ਇਹ ਪੂਰੇ ਵਿਸ਼ਵ ਦੇ ਵਿੱਚ ਬਹੁਤ ਵੱਡਾ ਇੱਕ ਕਾਂਡ ਹੋਣ ਲੱਗਿਆ ਸੀ ਉਹਨਾਂ ਨੇ ਇਹਦੇ ਵਿੱਚ ਇੰਟਰਵੈਂਸ਼ਨ ਕੀਤੀ ਹੈ ਉਹ ਨੋਬਲ ਪੀਸ ਪ੍ਰਾਈਜ਼ ਦੇ ਅਸੀਂ ਸਮਝਦੇ ਹਾਂ ਕਿ ਹੱਕਦਾਰ ਹੈਗੇ ਆਂ ਸੋ ਅਸੀਂ ਇਹ ਮੂਵ ਇੱਥੋਂ ਕਰਨੀ ਹੈ ਅਸੀਂ ਧੰਨਵਾਦੀ ਹਾਂ ਕਿ ਅੰਮ੍ਰਿਤਸਰ ਗੁਰੂ ਕੀ ਨਗਰੀ ਇੱਥੇ ਬਸੀ ਹੈ ਤੇ ਬਚੀ ਹੈ ਵਾਜੇ ਦਾ ਖਾਲਸਾ ਵਾਜੇ ਦਾ ਇਲਾਵਾ ਪਰਸੋਂ ਅਸੀਂ ਜਿਹੜਾ ਇਮਿਊਨੇਸ਼ਨ ਡੰਪ ਉਰੇ ਸ਼ਹਿਰ ਦੇ ਵਿੱਚ ਵੱਲੇ ਲਵੇ ਸਥਾਪਿਤ ਕੀਤਾ ਹੈਗਾ ਉਹਨੂੰ ਅੰਮ੍ਰਿਤਸਰ ਗੁਰੂ ਕੀ ਨਗਰੀ ਚੋਂ ਕੱਢਣ ਦਾ ਅਸੀਂ ਇੱਕ ਡੈਮੋਨਸਟ੍ਰੇਸ਼ਨ ਕਰਨਾ ਹੈਗਾ ਉਹ ਡੰਪ ਦੇ ਵਿੱਚ ਜੇ ਕੋਈ ਗਲਤੀ ਹੋ ਜਾਏ ਜਾਂ ਉਥੇ ਕੋਈ ਇਮਿਊਨਿਸ਼ਨ ਆਰਮਜ਼ ਵਿਰੋਧੀ ਉਹਦੇ ਵਿੱਚ ਛੁੱਟ ਦੇਣ ਉਹਨੂੰ ਕੰਪਰੋਮਾਈਜ਼ ਕਰ ਦੇਣ ਤਾਂ ਤਕਰੀਬਨ ਅੰਮ੍ਰਿਤਸਰ ਸ਼ਹਿਰ ਗੁਰੂ ਕੀ ਨਗਰੀ ਸਿੱਖਾਂ ਦਾ ਮੋਢਲਾ ਘਰ ਉਹ ਖਤਮ ਤੇ ਤਬਾਈ ਹੋ ਜਾਣੀ ਹੈਗੀ ਹੈ ਜਿਹੜੀ ਮਿਊਨਿਸਪਲ ਕੋਆਪਰੇਸ਼ਨ ਦੇ ਅੰਦਰ ਜਗ੍ਹਾ ਆਈ ਹੋਈ ਹੈ ਉਹਦੇ ਵਿੱਚ ਆਰਮਜ਼ ਦੀ ਸਟੋਰੇਜ ਨਹੀਂ ਹੋਣੀ ਚਾਹੀਦੀ ਇਟ ਇਜ਼ ਅ ਥ੍ਰੈਟ ਸਿਵਿਲियन ਲਾਈਫ ਤੇ ਅਸੀਂ ਹੱਥ ਜੋੜ ਕੇ ਸਰਕਾਰਾਂ ਨੂੰ ਪਰਸੋਂ ਬੇਨਤੀ ਕਰਾਂਗੇ ਕਿ ਤੁਸੀਂ ਇਹ ਡੰਪ ਨੂੰ ਇੱਥੋਂ ਚੱਕ ਕੇ ਕਿਸੇ ਹੋਰ ਜੇ ਥਾਂ ਜਿੱਥੇ ਆਬਾਦੀ ਨਹੀਂ ਹੈ ਉੱਥੇ ਲੈ ਜਾਓ ਇੱਥੇ ਤੁਸੀਂ ਆਪਣੇ ਆਰਮੀ ਦੇ ਅਫਸਰਾਂ ਲਈ ਵਧੀਆ ਫਲੈਟ ਤੇ ਘਰ ਬਣਾ ਸਕਦੇ ਹੋ ਔਰ ਸ਼ਹਿਰ ਦੇ ਵਿੱਚ ਬਸਨਿਕ ਆਰਮੀ ਦੇ ਬਸੰਦੇ ਕਰ ਸਕਦੇ ਹੈਗੇ ਹੋ ਇੱਥੇ ਆਪਣੇ ਤੋਪਾਂ ਦੇ ਜਿਹੜੇ ਬੰਬ ਹੈ ਉਹ ਨਾ ਸਟੋਰ ਕਰੋ ਉਦੇ ਵਿੱਚ ਸਾਡਾ ਐਗਜ਼ਿਸਟੈਂਸ਼ੀਅਲ ਖਤਰਾ ਹੈਗਾ ਇਹ ਅਸੀਂ ਪਰਸੋਂ ਉੱਥੇ ਪ੍ਰਦਰਸ਼ਨੀ ਕਰਾਂਗੇ ਅਗਰ ਉਹ ਇਹਦੇ ਨੇ ਪਰਸੋਂ ਰੁਕਾ ਕੇ ਲੱਗਾ ਨਹੀਂ ਦੇਖੋ ਇਹਹੀ ਕਾਰਨ ਅਸੀਂ ਉੱਥੇ ਪਰਸੋਂ ਪ੍ਰਦਰਸ਼ਨੀ ਕਰ ਰਹੇ ਹਾਂ ਕਿਉਂਕਿ ਇਹਦਾ ਅੰਮ੍ਰਿਤਸਰ ਦੇ ਵਸਣ ਦਾ ਬਹੁਤ ਵੱਡਾ ਖਤਰਾ ਹੈ ਜਿਹੜੀ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਬਸਾਈ ਹੈ ਉਹਨੂੰ ਭਾਰਤ ਦੀ ਇਮਿਊਨੇਸ਼ਨ ਹੀ ਖਤਮ ਕਰ ਦੇ ਮੈਂ ਸਮਝਦਾ ਕਿ ਇਹ ਸਾਡੇ ਗੁਰਸਿੱਖਾਂ ਨਾਲ ਗੁਰੂ ਸਾਹਿਬ ਨਾਲ ਬਹੁਤ ਵੱਡਾ ਧੋਖਾ ਹੈ ਜਿਸ ਕਰਕੇ ਇੱਥੋਂ ਇਹ ਕੱਢ ਦੇਣਾ ਚਾਹੀਦਾ ਹੈ ਲੌਜਿਕ ਗੇਮ ਥਿਉਰੀ ਦੇ ਅਧੀਨ ਜਿਵੇਂ ਇਹ ਇਹ ਇੱਕ ਰੂਪ ਇੱਕ ਗੇਮ ਥਿਉਰੀ ਦੀ ਚਿਕਨ ਹੈ ਚਿਕਨ ਕਰਕੇ ਅ ਗੇਮ ਹੈ ਉਹਦੇ ਵਿੱਚ ਉਹ ਕਹਿੰਦੇ ਆ ਕਿ ਜਿਵੇਂ ਦੋ ਵਿਰੋਧੀ ਗੱਡੀ ਇੱਕ ਦੂਜੇ ਵੱਲ ਵਧਾ ਰਹੇ ਆ ਜੇ ਇਹ ਪਾਸੇ ਹੋ ਗਿਆ ਤੇ ਇਹ ਆਪਣੇ ਆਪ ਨੂੰ ਜੇਤੂ ਮੰਨ ਲੈਂਦਾ ਜੇ ਇਹ ਪਾਸੇ ਹੋ ਗਿਆ ਤਾਂ ਇਹ ਜਿੱਤ ਜਾਂਦਾ ਹੈਗਾ ਜੇ ਦੋਨੋਂ ਵਿਰੋਧੀ ਸਿੱਧਾ ਚੱਲ ਨਹੀਂ ਚੱਲਣ ਤੇ ਇੱਕ ਦੂਜੇ ਤੋਂ ਡਰਨ ਨਾ ਤੇ ਫਿਰ ਦੋਨਾਂ ਦਾ ਨੁਕਸਾਨ ਹੁੰਦਾ ਹੈਗਾ ਮੇਰੇ ਹਿਸਾਬ ਨਾਲ 트ੰਪਸ ਸਾਹਿਬ ਨੇ ਜਿਹੜਾ ਦੋਨਾਂ ਦੇ ਕੰਨ 'ਚੇ ਫੂਕ ਮਾਰੀ ਹੈ ਉਹਦੇ ਨਾਲ ਸਮਝਾਤਾ ਹੈਗਾ ਤੇ ਦੋਨਾਂ ਨੂੰ ਵਰਜਨ ਤੇ ਲਿਆਤਾ ਹੈਗਾ ਜਿਹਦੇ ਨਾਲ ਸਾਰਿਆਂ ਦਾ ਫਾਇਦਾ ਹੋਇਆ ਹੈਗਾ ਫੋ ਮੈਂ ਸਮਝਦਾ ਹੈ ਕਿ ਜੇ ਇਹ ਵਿਰੋਧੀਆਂ ਦੇ ਆਪਸ ਚ ਤਾਲਮੇਲ ਨਾ ਕਰਾਉਂਦੇ ਇਹਨਾਂ ਵਿੱਚ ਗੱਲਬਾਤ ਨਾ ਕਰਾਉਂਦੇ ਇਹ ਜਾਂ ਪ੍ਰਿਜ਼ਨਰਸ ਡਿਲੇਮਾ ਵਾਂਗੂ ਜਿਹੜਾ ਇੱਕ ਹੋਰ ਗੇਮ ਹੈਗਾ ਇੱਕ ਸ਼ੈਲਿੰਗ ਮਾਡਲ ਹੈਗਾ ਇਹ ਸਾਰੇ ਮਾਡਲ ਇਹ ਦਿਖਾਉਂਦੇ ਆ ਕਿ ਜਿਹੜੀ ਆਊਟਸਾਈਡ ਇੰਟਰਵੈਸ਼ਨ ਇੰਟਰਵੈਂਸ਼ਨ 트럼ਪ ਸਾਹਿਬ ਨੇ ਕੀਤੀ ਹੈ ਉਹ ਇਸ ਸਥਿਤੀ ਨੂੰ ਬਹੁਤ ਸੰਭਾਲਦੀ ਹੈਗੀ ਹੈ ਤੇ ਹਜੇ ਵੀ ਜਿੱਥੇ ਖਤਰਾ ਹੈਗਾ ਅਸੀਂ ਆਪਣੇ ਅਮਨ ਤੇ ਸ਼ਾਂਤ ਤੇ ਮਾਰਚ ਹਜੇ ਵੀ ਤੋਰੇ ਹੋਏ ਆਂ ਅਸੀਂ ਕਮੈਂਟਰੀ ਹਜੇ ਵੀ ਕਰ ਰਹੇ ਆ ਅਸੀਂ ਤਾਂ ਇਹ ਸੱਤ ਤੱਕ ਕਹਿ ਰਹੇ ਆ ਕਿ ਜੇ ਵਪਾਰ ਖੁੱਲੇ ਆਪਸ 'ਚੇ ਤਾਲਮੇਲ ਹੋਏ ਜਿਹੜੀ ਇੱਕ ਪਾਸੇ ਆਰਐਸਐਸ ਬੀਜੇਪੀ ਹਿੰਦੂ ਰਾਸ਼ਟਰਵਾਦ ਸੋਚ ਜਿਹੜੀ ਸਰ ਵਰਕਰ ਕਹਿੰਦਾ ਕਿ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਤੇ ਮੁਸਲਮਾਨ ਮਾਰ ਲਓ ਇਹ ਉਹਦੀ ਸੋਚ ਰਹੀ ਹੈ ਦੂਜੇ ਪਾਸੇ ਜਿਹਹਾਦੀ ਇਸਲਾਮਿਸਟ ਸਟੇਟ ਹੈਗੇ ਆ ਇਹਨਾਂ ਦੀ ਜਿਹੜੀ ਟੱਕਰ ਹੈ ਇਹਨੂੰ ਠੰਡਾ ਕਰਨ ਵਾਸਤੇ ਜਿਹੜੇ ਆਮ ਬਸਨੀਕ ਬਹੁ ਦੇਸ਼ਾਂ ਦੇ ਆ ਉਹਨਾਂ 'ਚ ਤਾਲਮੇਲ ਹੋਏ ਵਪਾਰਕਰਨ ਉਹਨਾਂ ਦਾ ਸਟੇਕ ਇਸ 'ਚ ਹੋਏ ਅੱਜ ਪੰਜਾਬ ਤੋਂ ਬਾਹਰ ਬੈਠੇ ਸਾਰੇ ਕਮੈਂਟ ਕਰ ਰਹੇ ਆ ਕਿ ਜੰਗ ਕਿਉਂ ਰੋਕਤੀ ਇਹ ਗਲਤ ਕਰਤਾ ਸਮਝੌਤਾ ਕਿਉਂ ਕਰਤਾ ਪਰ ਅਸੀਂ ਜਿਹੜੇ ਉਰੇ ਵੱਸਦੇ ਹੈਗੇ ਆ ਸਾਨੂੰ ਪਤਾ ਕਿ ਇਹ ਬਹੁਤ ਸੀਰੀਅਸ ਕੰਮ ਸੀ ਤੇ ਇਹਨੂੰ ਰੋਕਿਆ ਗਿਆ ਤੇ ਅਸੀਂ ਤਾਂ ਅਮਨ ਸ਼ਾਂਤ ਵਪਾਰ ਚਾਹੁੰਦੇ ਆ ਸਟੇਕਸ ਇਹਨੇ ਹਾਇ ਹੋ ਜਾਣ ਬੋਰ ਦੇ ਜਿਵੇਂ ਉੱਥੋਂ ਉੱਤਰ ਮੈਨੇਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਤੇਲ ਦੀ ਆ ਜੇ ਇੱਥੇ ਰਫਾਇਨਰੀਆਂ ਲੱਗ ਜਾਣ ਪਾਕਿਸਤਾਨ ਨੂੰ ਉਹਦਾ ਰੈਂਟ ਮਿਲੇ ਤੇਲ ਦਾ ਪਾਈਪਲਾਈਨ ਦਾ ਇੱਥੇ ਸਾਡੇ ਅੱਗੇ ਪਲਾਸਟਿਕਸ ਇੰਡਸਟਰੀ ਕੈਮੀਕਲ ਇੰਡਸਟਰੀ ਖੜੀ ਹੋ ਜੇ ਮਤਲਬ ਜਦ ਸਟੇਕਸ ਇਕਨੋਮਿਕ ਸਟੇਜਸ ਨੇ ਹਾਈ ਹੋ ਜਾਣ ਕਿ ਅਸੀਂ جنگ ਦੀ ਸੋਚ ਹੀ ਸਕਦੇ ਉਹ ਤਾਲਮੇਲ ਨਾਲ ਇੰਟਰਕਨੈਕਟਿਵਿਟੀ ਨਾਲ ਆਪਸ ਵਿੱਚ ਜਿਹੜੇ ਵਿਊਸ ਤੇ ਸਬੰਧ ਬਣਦੇ ਆ ਉਹਦੇ ਨਾਲ ਇਹ ਡੀਸਕੇਲੇਟ ਹੋਵੇ ਅਸੀਂ ਡੀਸਕੇਲੇਸ਼ਨ ਚਾਹੁੰਦੇ ਆ ਨਾਕੀ ਐਸਕੇਲੇਸ਼ਨ ਵਿਕਲਪਰ ਦੇ ਦੋਸ਼ ਪਾਸੇ ਦੇਸ਼ਾਂ ਨੇ ਚੰਗਾ ਕੀਤਾ ਬਹੁਤ ਹੀ ਕਿਰਦਾਰ ਉਹਦੇ ਬਾਰੇ ਅਸੀਂ ਸਮਝਦੇ ਹਾਂ ਕਿ ਇਹ ਤਣਾਅ ਵਧੇ ਜਾ ਰਿਹਾ ਸੀ ਇੱਕ ਗੋਲੀ ਦਾ ਜਵਾਬ ਬੰਬ ਚ ਆ ਰਿਹਾ ਸੀ ਬੰਬ ਦਾ ਜਵਾਬ ਮਿਸਾਈਲ ਚ ਆ ਰਿਹਾ ਸੀ ਇਹ ਵਧੇ ਜਾ ਰਿਹਾ ਸੀ ਕੰਮ ਇਹ ਜਾਂਦੇ ਜਾਂਦੇ ਨਿਊਕਲੀਅਰ ਵਾਰ ਤਾਈ ਪਹੁੰਚ ਜਾਣਾ ਸੀਗਾ ਉਹਦੇ ਵਿੱਚ ਸਾਰੇ ਧਰਤੀ ਦੇ ਵਸਦੇ ਮੁਲਕਾਂ ਦੀ ਤਬਾਹੀ ਹੋਣੀ ਸੀ ਕਿਉਂਕਿ ਪ੍ਰਦੂਸ਼ਣ ਨੇ ਨਾ ਉਤਲੇ ਐਟਮੋਸਫੇਅਰ ਚ ਫਾਇਲ ਜਾਣਾ ਸੀ ਕਿ ਸੂਰਜ ਦੀ ਕਿਰਨਾ ਆਉਣ ਤੇ ਰਹਿ ਜਾਣਿਆ ਸੀ ਐਗਰੀਕਲਚਰ ਫੇਅਰ ਹੋਣ ਦਾ ਡਰ ਸੀਗਾ ਸੋ ਇਹ ਜਿਹੜੀ ਡੀਸਕੇਲੇਸ਼ਨ ਹੋਈ ਹੈ ਇਹ ਕੱਲੇ ਭਾਰਤ ਤੇ ਪਾਕਿਸਤਾਨ ਵਾਸਤੇ ਨਹੀਂ ਮਨੁੱਖਤਾ ਵਾਸਤੇ ਇਹ ਇੱਕ ਬਹੁਤ ਵੱਡਾ ਲਾਹ ਹੋਇਆ ਸੀ ਫਾਇਰ ਤੋਂ ਬਾਅਦ ਵੀ ਕਾਫੀ ਸਮਾਂ ਲੱਗਿਆ ਰਿਹਾ ਬੰਬਾਰੀ ਕੀਤੀ ਗਈ ਇਹ ਆਪਸ ਵਿੱਚ ਦੂਸ਼ਣਬਾਧੀ ਚੱਲ ਰਹੀ ਹੈ ਪਰ ਜਿਹੜਾ ਇਨ ਪ੍ਰਿੰਸੀਪਲ ਜਿਹੜੇ ਇਹਨਾਂ ਦੇ ਮੁਖੀ ਹੈ ਉਹਨਾਂ ਨੇ ਹਜੇ ਇਹਨੂੰ ਕੰਟੇਨ ਕੀਤਾ ਹੋਇਆ ਅਸੀਂ ਇਹੀ ਆਸ ਰੱਖਦੇ ਹਾਂ ਕਿ ਇਹ ਕਟੇ ਕਰਾਂਗੇ ਕਿ ਇਹ ਡੰਪ ਗੁਰੂ ਰਾਮਦਾਸ ਨਗਰੀ ਦੇ ਵਿੱਚੋਂ ਹਟਾਉਣ ਦੀ ਉਹ ਵੀ ਅਪੀਲ ਕਰਨ ਕਿਉਂਕਿ ਇਹ ਗੁਰਸਿੱਖੀ ਦਾ ਮੋਢਲਾ ਘਰ ਹੈ ਜੇ ਇੱਥੇ ਤਬਾਹੀ ਹੋ ਗਈ ਦਰਬਾਰ ਸਾਹਿਬ ਤੇ ਅਸਰ ਪੈ ਗਿਆ ਹੈਗਾ ਤਾਂ ਮਤਲਬ ਇਹ ਗੁਰੂ ਨਾਨਕ ਸਾਹਿਬ ਦੀ ਪੂਰੀ ਹੋਈ ਸਿੱਖੀ ਨੂੰ ਬਹੁਤ ਵੱਡਾ ਖਤਰਾ ਹੈ ਇਹ ਉਹਨਾਂ ਨੂੰ ਵੀ ਕਰਨਾ ਚਾਹੀਦਾ ਹੈ ਸਾਨੂੰ ਸਾਰਿਆਂ ਨੂੰ ਅਸੀਂ ਸਭ ਨੂੰ ਵੈਲਕਮ ਕਰਦੇ ਆਂ ਇਹ ਸਾਡੇ ਐਗਜ਼ਿਸਟੈਂਸ ਦਾ ਮੁੱਦਾ ਹੈਗਾ ਜਦ ਬੰਬ ਚੱਲਣਾ ਹੈਗਾ ਉਹਨੇ ਪੁੱਛਣਾ ਨਹੀਂ ਕਿ ਤੁਸੀਂ ਭਾਜਪਾ ਦੇ ਹੋ ਕਾਂਗਰਸ ਦੇ ਹੋ ਹਿੰਦੂ ਹੋ ਸਿੱਖ ਹੋ ਗਰੀਬੋਂ ਅਮੀਰੋਂ ਉਹ ਅਸਰ ਜਿੱਥੇ ਸਾਰਿਆਂ ਦੇ ਉੱਤੇ ਹੋਣਾ ਹੈਗਾ ਅਸੀਂ ਸਮੂਹ ਸਮਾਜ ਨੂੰ ਬੇਨਤੀ ਕਰਦੇ ਆਂ ਅੰਮ੍ਰਿਤਧਰਿਆਂ ਨੂੰ ਬੇਨਤੀ ਕਰਦੇ ਆਂ ਗੁਰੂ ਨਾਨਕ ਨਾਮ ਲੇਵਾ ਗੁਰੂ ਕੀ ਨਗਰੀ ਪਿਆਰ ਕਰਨ ਵਾਲੇ ਬਾਹਰ ਦੇ ਬਸੰਦਿਆਂ ਨੂੰ ਬੇਨਤੀ ਕਰਦੇ ਆ ਇਹਦੇ ਬਾਰੇ ਆਵਾਜ਼ ਚੱਕਣ ਤੇ ਇੱਥੇ ਆਪਣੀ ਗੁਰੂ ਕੀ ਨਗਰੀ ਨੂੰ ਸੁਰੱਖਿਅਤ ਕਰਨ